ਲਓ ਵੀ ਮਿੱਤਰੋ, ਆਹ ਟਰੈਕਟਰ ਨੂੰ ਕਰੋ ਚੈੱਕ, ਫਾਰਮ ਟਰੱਕ ਹੈਗਾ। ਦੇਖਣ ਨੂੰ ਟਰੈਕਟਰ ਪੁਰਾਣਾ ਜਿਹਾ ਲੱਗਦਾ ਤੇ ਪਰ ਜਿਹੜੀ ਟਰਾਲੀ ਭਰੀ ਵੀ ਆ ਨਾ ਮਿੱਟੀ ਦੀ, ਇਹਦੀਆਂ ਗੁੱਡੀਆਂ ਘੁਮਾਤੀਆਂ ਬਈ।
ਮਾਜਰੀ ਵਾਲਿਆਂ ਦਾ ਇੱਕ ਵੀ ਸਾਨੂੰ ਮਿਲ ਕੇ ਜਾਵੇ। ਸੁੱਖਾ ਜਾਇਦਾਰ ਵੀ ਪੁੱਜ ਗਿਆ, ਨਾਲ ਜੱਸਾ ਖੜਾ ਤੇ ਨਾਲ ਸਾਰੀ ਵੀ ਆ ਨਿੱਕੂ ਵਰਗੇ, ਤੇ ਕਹਿੰਦੇ ਕਰਤਾਰਪੁਰੀ ਨੋਣੀ ਵਰਗੇ, ਪਰ ਜੱਸਾ ਮਲੈਲੀ ਵਾਲਾ ਵੀ ਪੁੱਜ ਗਿਆ।
2 ਮਿੰਟ ਤੇ ਕੁਛ ਸਕਿੰਟ ਦੇ ਵਿੱਚ ਇਹਨੇ 2 ਗੇੜੇ ਲਾਏ ਨੇ ਟਰੈਕਟਰ ਨੇ। ਤੇ ਪਰ ਇਹ ਜਗਾੜੂ ਟਰੈਕਟਰ ਹੁੰਦੇ ਆ ਬਾਈ, ਤਿਆਰ ਕਰੇ ਹੁੰਦੇ ਆ। ਤੇ ਕਿਉਂਕਿ ਇੰਜਣ ਦਾ ਦੇਖਣ ਨੂੰ ਦੇਖੋ ਵੀ ਛੋਟਾ ਜਿਹਾ ਲੱਗਦਾ, ਠੀਕ ਹੈ ਨਾ, ਜ਼ੋਰ ਬੜਾ ਟਰੈਕਟਰ 'ਚ ਤੇ ਟਰਬੋ ਵਗੈਰਾ ਲੱਗੀ ਹੁੰਦੀ ਆ।
ਨਾਲ ਕਹਿੰਦੇ ਬਿੱਲਾ ਇਹ ਕਢਾਣੀ ਵਾਲਾ। ਇਹਦੀਆਂ ਤਾਰਾਂ ਕਹਿੰਦੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਜੁੜੀਆਂ ਹੋਈਆਂ ਨੇ। ਵੀਰ ਦਾ ਧੰਨਵਾਦ ਆ।
ਤੇ ਬਾਕੀ ਧੂੰਆਂ ਦੇਖੋ, ਧੂੰਆਂ ਬਹੁਤ ਮਾਰਦਾ ਬਈ, ਜ਼ੋਰ ਇਹ 'ਚ ਬਹੁਤ ਲੱਗਦਾ ਗਾ।
ਆਹ ਟਰੈਕਟਰ ਦਾ ਜ਼ਿਲ੍ਹਾ ਜਲੰਧਰ, ਫਿਲੌਰ ਦੇ ਲਾਗੇ ਕਰਕੇ ਪ੍ਰਸਿੱਧ ਪਿੰਡ ਆ।
ਕਿਉਂਕਿ ਹੁਣ ਜਿਹੜੀ ਮਿੱਟੀ ਹੁੰਦੀ ਆ ਨਾ ਬਈ ਥੱਲੇ, ਉਹ ਹੁੰਦੀ ਹੈਗੀ ਪੋਲੀ ਕਰੀ ਵੀ, ਤੇ ਹਲਾਂ ਦੇ ਦਿੱਤੇ ਹੁੰਦੇ ਆ ਗੇੜੇ, ਕਿਉਂਕਿ ਪੂਰੀ ਪੋਲੀ ਕਰਕੇ ਜਿਹੜਾ ਇਹ ਗਰਾਊਂਡ ਹੁੰਦਾ ਗਾ, 2 ਰਾਊਂਡ ਲਾਉਣੇ ਹੁੰਦੇ ਹੈਗੇ ਇਹਨਾਂ ਨੇ।
ਮੁੰਡੇ ਨੂੰ ਮੰਨਾ ਕਹਿੰਦੇ ਆ। ਫਾਰਮ 60 ਦੇ ਨਾਲ ਉਹ ਗਰਾਊਂਡ ਦੇ ਵਿੱਚ ਆਹ ਮੰਨਾ ਆਉਂਦਾ ਮੇਰੇ ਵੀਰ ਧੁਲੇਠੇ ਪਿੰਡ ਵਾਲਾ ਮੇਰੇ ਵੀਰੋ। ਆਹ ਕਹਿੰਦੇ ਮੁੰਡਾ ਜ਼ਿਲ੍ਹੇ ਜਲੰਧਰ ਵਾਲਾ ਖੇਡ ਮੈਦਾਨ ਦੇ ਵਿੱਚ ਆਹ ਕਰਦਾ ਹੋਇਆ ਕਮਾਲ।
ਤੇ ਹੁਣ ਕੋਈ ਤਾਂ 1.5 ਮਿੰਟ 'ਚ ਵੀ ਲਾ ਦਿੰਦਾ, ਕੋਈ 2 ਮਿੰਟ ਵੀ ਲਾ ਦਿੰਦਾ ਗਾ, ਤੇ ਕੋਈ 2 ਮਿੰਟ ਤੋਂ ਉੱਪਰ ਲਾ ਦਿੰਦਾ ਗਾ।
ਆਹ ਵੇਖੋ ਧੁਲੇਠੇ ਵਾਲਿਆ, ਇਹ ਮੈਟ ਜ਼ਰੂਰੀ ਆ, ਖਿੱਚਣਾ ਪੈਣਾ, ਆਹ ਕੰਮ ਖਿੱਚਣਾ ਪੈਣਾ।
ਹੁਣ ਜਿਹੜਾ ਇਹ ਰਾਊਂਡ ਹੁੰਦਾ ਗਾ, ਜਿਹੜਾ ਤਾਂ ਟਰੈਕਟਰ ਸਭ ਤੋਂ ਲਾ ਦਿੰਦਾ ਗਾ ਪਹਿਲਾਂ, ਉਹਨੂੰ ਸਿਰਫ ਇਨਾਮ ਹੁੰਦਾ ਗਾ ਜਿਹੜਾ ਉਹ ਪਹਿਲਾਂ ਦਿੱਤਾ ਜਾਂਦਾ।
ਬੱਲੇ ਬੱਲੇ, ਓ ਬੱਲੇ ਬੱਲੇ, ਸਾਬਾ ਸਾਬਾ, ਓ ਬੱਲੇ ਬੱਲੇ, ਸਾਬਾ ਸਾਬਾ।
ਆਹ ਦੇਖੋ ਬਈ ਕਿੰਨਾ ਭੱਜਦਾ ਟਰੈਕਟਰ, ਦੇਖੋ ਜ਼ੋਰ ਦੇਖੋ ਤੁਸੀਂ ਟਰੈਕਟਰ 'ਚ।
ਭੰਡਾਲ ਵੀ ਉਹਦੇ ਵੀ ਪੁੱਜ ਗਿਆ, ਭੰਡਾਲ ਕਹਿੰਦੇ ਗੱਭਰੂ ਨੂੰ ਕਿਧਰੇ ਮੱਲ ਹੋਣੀ।
ਦੇਖਣ ਨੂੰ ਤੁਹਾਨੂੰ ਐਂ ਲੱਗਦਾ ਵੀ ਇਹ ਤਾਂ ਟੁੱਟਿਆ ਜਾਗਾ, ਤੇ ਪਰ ਜ਼ੋਰ ਬਹੁਤ ਆ ਬਾਈ ਟਰੈਕਟਰ 'ਚ।
ਔਰ ਦੂਜੇ ਪਾਸੇ ਭੱਲਾ ਬਾਈ ਗੱਭਰੂਆ, ਕਲੀ ਵਾਲਾ ਦੀਪੀ ਕਲੀ ਪਾ ਦੇਵੇ ਕਿੱਥੇ ਆ, ਆਪਣੀ ਡਿਊਟੀ ਜਾਰੀ ਰੱਖੇ।
ਇਸ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਬਾਈ ਸ਼ੇਅਰ ਜ਼ਰੂਰ ਕਰੀ ਜਾਇਓ।
ਦੀਪੀ ਲੱਤਾਂ ਦਾ ਜ਼ਰੂਰ ਨਿਕਲ ਗਿਆ, ਖੁੱਟਾਂ ਨੂੰ ਹੱਥ ਨੇ ਮਾਲਸ਼ ਕਰਾ ਲਈ, ਪਰ ਗੱਲਾਂ ਵੱਖਰੀਆਂ ਨੇ।
ਤੇ ਅੱਗੇ ਤਾਂ ਹੁੰਦੇ ਸੀਗੇ ਟੋਚਨ ਮੁਕਾਬਲੇ ਹੈ ਨਾ, ਤੇ ਟੋਚਨ ਮੁਕਾਬਲੇ ਬਈ ਹੁਣ ਹੋ ਗਏ ਬੰਦ, ਉਹ ਹੋਏ ਪਿਆ ਬੈਨ।
ਐਨ ਕਿਤੇ ਛੱਲਾ ਲੱਗਿਆ ਹੋਇਆ, ਇਹਦੀਆਂ ਗੱਲਾਂ ਵੱਖਰੀਆਂ। ਆਓ ਬੱਲੇ ਬੱਲੇ, ਖਿੱਚ ਲੈ ਗੱਭਰੂਆ, ਓਏ ਖਿੱਚ ਲੈ ਮੰਨਿਆ।
ਹੁਣ ਜਾਂ ਤਾਂ ਹੁਣ ਇਹ ਮੁਕਾਬਲੇ ਚੱਲਦੇ ਆ ਜਾਂ ਚੱਲਦੇ ਆ ਫਿਰ ਤਵੀਆਂ ਵਾਲੇ ਬਈ।
ਆ ਲੋੜ ਲੂੜ ਤਾਂ ਚੱਲਦੀ ਰਹਿੰਦੇ ਨੇ, ਉਹ ਲੋੜ ਲੂੜ ਤਾਂ ਚੱਲਦੀ ਰਹਿੰਦੇ ਨੇ।
ਉਹ ਤਾਂ ਸਭ ਤੋਂ ਵੱਧ ਚੱਲਣ ਲੱਗ ਗਏ ਟਰਾਲੀ ਖਿੱਚ ਮੁਕਾਬਲੇ, ਜਿਹੜੇ ਆਹ ਤੁਹਾਨੂੰ ਮੈਂ ਦਿਖਾ ਰਿਹਾ ਨਾ ਵੀਡੀਓ ਦੇ ਵਿੱਚ, ਸਭ ਤੋਂ ਵੱਧ ਇਹ ਚੱਲਦੇ ਆ।
ਆਓ ਕਹਿੰਦੇ ਇੱਥੇ ਆ ਕੇ ਡੇਂਜਰ ਏਰੀਆ ਬਣ ਜਾਂਦਾ, ਇੱਥੇ ਆ ਕੇ ਡੇਂਜਰ ਏਰੀਆ ਬਣ ਜਾਂਦਾ।
ਤੇ ਹੁਣ ਦੂਜੇ ਰਾਊਂਡ 'ਚ ਆ ਗਿਆ ਬਈ।
ਉਹ ਕਹਿੰਦੇ ਟਰਾਲਾ ਹੈਪੀ ਜੋਗੇ ਮਾਜਰੇ ਵਾਲੇ ਦਾ, ਇਹ ਟਰਾਲਾ ਹੈਪੀ ਜੋਗੇ ਮਾਜਰੇ ਵਾਲੇ ਦਾ।
ਇਹਨੇ ਰਾਊਂਡ ਉੱਪਰ ਦੀ ਲਾਇਆ ਸੀਗਾ 2 ਮਿੰਟ ਕੁਛ ਸਕਿੰਟ ਦਾ,
ਹਰ ਗਰਾਊਂਡ ਦੇ ਵਿੱਚ ਦੇਖੋ ਮੰਨਾ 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 ਹੋ ਗਈ ਮਿੱਤਰੋ, ਜ਼ਿਲ੍ਹਾ ਜਲੰਧਰ, ਪਿੰਡ ਧੁਲੇਠਾ ਕਹਿੰਦੇ।
ਇਹਨੇ 2 ਰਾਊਂਡ ਲਾਏ ਨੇ ਟਰੈਕਟਰ ਨੇ। ਤੇ ਗਰਮ ਤਾਂ ਬਈ ਦੇਖੋ ਟਰੈਕਟਰ 'ਚ ਹੋ ਵੀ ਜਾਂਦੇ ਆ ਹੈ ਨਾ, ਵਿੱਚ ਉਬਾਲਾ ਵੀ ਮਾਰ ਜਾਂਦੇ ਆ, ਵਿੱਚ ਟਰਬੋ ਦਾ ਪੈਪ ਵੀ ਲਹਿ ਜਾਂਦਾ ਗਾ, ਕਿਉਂਕਿ ਜ਼ੋਰ ਟਰੈਕਟਰ ਦਾ ਲੱਗਦਾ ਬਹੁਤ ਆ।
ਹੁਣ ਕਹਿੰਦੇ ਚੱਕੀ ਆਪਣੇ ਭਾਣਜੇ ਦੇ ਨਾਲ ਪੁੱਜਿਆ ਹੋਇਆ। ਉਹ ਸਾਹਮਣੇ ਦੇਖੀਏ ਮੇਰੇ ਮਿੱਤਰੋ, ਗੱਲਾਂ ਵੱਖਰੀਆਂ, ਐਨ ਟਰੈਕਟਰ ਸਪੋਰਟਸ ਵਾਲਾ ਐਨ ਕਹਿੰਦੇ ਤਾਹਾ ਮੱਲ ਨੂੰ ਵੇਖ ਰਿਹਾ, ਐਨ ਧੁੱਪ ਦੇ ਹੱਥ ਦੇ ਨਾਲ ਪਰਛਾਵੇਂ ਹੋ ਰਹੇ ਨੇ।
ਆਹ ਦੇਖੋ, ਲੱਗਦਾ ਦੇਖਣ ਨੂੰ ਸੜਿਆ ਜਿਹਾ ਆਉਂਦਾ, ਲਾਟਾਂ ਮਾਰਦਾ ਬਾਈ ਟਰੈਕਟਰ।
ਆ ਗਿਆ ਬਈ, ਆ ਗਿਆ ਮੰਨਾ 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 ਮੰਨਾ।
ਟਰਬੋ ਲੱਗੀ ਹੁੰਦੀ ਆ, ਜ਼ੋਰ ਵਗੈਰਾ ਇਹ 'ਚ ਹੁੰਦਾ ਗਾ ਬਣਿਆ ਵਾ ਟਰੈਕਟਰ 'ਚ। ਤੇ ਬਾਕੀ ਬਈ ਹੁਣ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਆਪਣੀ, ਤਾਂ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਹੋਰਾਂ ਤੱਕ ਵੀ, ਕਿਉਂਕਿ ਵੀਡੀਓ ਜਾਵੇ ਹੈ ਨਾ, ਜਿੰਨਾ ਹੋ ਸਕਦਾ ਸ਼ੇਅਰ ਜ਼ਰੂਰ ਕਰ ਦਿਓ।
2 ਮਿੰਟ 7 ਸੈਕਿੰਡ ਕਹਿੰਦੇ ਲਈ ਲਏ ਆ। 2.793 ਦਾ ਟਾਈਮ ਲੱਗਿਆ।